ਸਭ ਤੋਂ ਪਹਿਲਾਂ ਜੀ ਫਤਿਹਗੜ੍ਹ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਇੰਨਾ ਪਿਆਰ ਤੇ ਸਤਿਕਾਰ ਦਿੰਦੇ ਆ। ਔਰ ਨਾਲ ਨਾਲ ਸਰਦਾਰ ਭਗਵੰਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ, ਜਿੰਨੇ ਵੀ ਸਾਡੇ Fatehgarh Churian ਦੀ ਡਿਮਾਂਡ ਹੈ ਉਹਨੂੰ ਮੁੱਖ ਰੱਖਦੇ ਹੋਏ Fatehgarh Churian ਦੀ ਡਿਮਾਂਡ ਨੂੰ ਪੂਰੇ ਕਰਦੇ ਨੇ। ਪਰ ਮੈਂ ਤਕਰੀਬਨ 5 ਦਿਨ ਪਿੰਡਾਂ ਦੇ ਵਿੱਚ ਵਰਕ ਕਰੀਦਾ ਔਰ 2 ਦਿਨ ਜੋ ਲੋਕ ਮਿਲਣੀ ਦੇ ਤਹਿਤ Fatehgarh Churian ਸ਼ਹਿਰ ਦੇ ਵਿੱਚ ਵੀਰਵਾਰ ਸਵੇਰੇ 9 ਵਜੇ ਤੋਂ ਲੈ ਕੇ ਦੁਪਹਿਰੇ 12 ਵਜੇ ਤੱਕ ਸੰਗਤ ਨੂੰ ਮਿਲੀਦਾ ਹੈ। ਮੇਰੀ ਸਾਰੀ ਸੰਗਤ ਨੂੰ ਵੀ ਬੇਨਤੀ ਹੈ ਕਿ ਸਾਰੀ ਸੰਗਤ ਵੀਰਵਾਰ Fatehgarh Churian ਦਫ਼ਤਰ ਔਰ ਸ਼ਨੀਵਾਰ ਅਲੀਵਾਲ ਦਫ਼ਤਰ ਵਿਖੇ ਮੈਂ ਸੇਵਾ ਦੇ ਵਿੱਚ ਹਾਜ਼ਰ ਹਾਂ। ਔਰ ਮੇਰੀ ਇੱਕ ਹੋਰ ਨਾਲ ਨਾਲ ਬੇਨਤੀ ਹੈ, ਇੱਕ ਜਿਹੜੀ ਸਾਡੇ ਲਾਭਪਾਤਰ, ਕਣਕ ਦੇ ਲਾਭਪਾਤਰ ਨੇ ਸਾਡੇ ਭਰਾ, ਸਾਡੇ ਪਰਿਵਾਰ ਦੇ ਮੈਂਬਰ, ਜਿਹੜੀ ਪਿੰਡਾਂ ਦੇ ਵਿੱਚ ਕਣਕ ਦੀ ਵੰਡ ਹੁੰਦੀ ਹੈ, ਉਹ ਵੰਡ ਦੇ ਵਿੱਚ ਸੁਣਨ ਦੇ ਵਿੱਚ ਬੜਾ ਕੁਝ ਆਉਂਦਾ ਹੈ। ਮੇਰੀ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ, ਕਣਕ ਦੀ ਵੰਡ ਦੇ ਵਿੱਚ ਜੇ ਕੋਈ ਹੇਰਾਫੇਰੀ ਕਰਦਾ, ਸਭ ਤੋਂ ਪਹਿਲਾਂ ਤੇ ਨਾਲ ਹੀ ਪਰਚੀ ਕਟਾਓ ਔਰ ਨਾਲ ਹੀ ਉੱਥੋਂ ਕਣਕ ਕੰਡੇ ਦੇ ਉੱਤੇ ਤੋਲ ਕੇ ਕਣਕ ਚੁੱਕੋ। ਜੇ ਕੋਈ ਹੇਰਾਫੇਰੀ ਕਰਦਾ, ਮੇਰੇ ਦੋ ਨੰਬਰ ਨੇ 7663 5002, 90164002। ਇਹਨਾਂ ਨੰਬਰਾਂ ਦੇ ਉੱਤੇ ਤੁਸੀਂ ਮੈਸੇਜ ਕਰ ਸਕਦੇ ਜੇ। ਕਿਸੇ ਪਿੰਡ ਦੇ ਵਿੱਚ ਵੀ, ਫਤਿਹਗੜ੍ਹ ਸ਼ਹਿਰ ਦੇ ਵਿੱਚ ਜਾਂ ਪਿੰਡ ਦੇ ਵਿੱਚ ਕਣਕ ਦੀ ਵੰਡ ਦੇ ਵਿੱਚ ਕੋਈ ਵੀ ਹੇਰਾਫੇਰੀ ਕਰਦਾ, ਉਹ ਤੁਸੀਂ ਮੈਨੂੰ ਦੱਸ ਸਕਦੇ ਜੇ। ਉਹ 'ਤੇ ਤੁਰੰਤ ਕਾਰਵਾਈ ਕੀਤੀ ਜਾਊਗੀ, ਡਿਪੂ ਹੋਰ 'ਤੇ ਕਾਰਵਾਈ ਕੀਤੀ ਜਾਊਗੀ, ਜਿਹੜਾ ਉੱਥੋਂ ਦਾ ਇੰਸਪੈਕਟਰ ਹੋਊਗਾ ਉੱਥੋਂ 'ਤੇ ਉਹਦੇ ਉੱਤੇ ਕਾਰਵਾਈ ਕੀਤੀ ਜਾਊਗੀ। ਤੁਸੀਂ ਆਪਣੇ ਆਧਾਰ ਕਾਰਡ ਦੇ ਨਾਲ ਇੱਕ ਐਪ ਹੈ, ਐਪ ਮੈਂ ਆਪਣੇ ਫੇਸਬੁੱਕ ਪੇਜ ਦੇ ਉੱਤੇ ਮੈਂ ਸ਼ੇਅਰ ਕਰੂੰਗਾ। ਜਿੰਨੇ ਜਿੰਨੇ ਤੁਹਾਡੇ ਪਰਿਵਾਰ ਦੇ ਜੀ, ਤੁਸੀਂ ਆਪਣੇ ਐਪ ਦੇ ਉੱਤੇ ਵੀ ਚੈੱਕ ਕਰ ਸਕਦੇ ਜੇ। ਹੋਰ ਵੀ ਕਿਸੇ ਕੰਮ ਦੀ ਜੇ ਕਿਸੇ ਨੂੰ ਵੀ ਲੋੜ ਹੈ, ਮੈਂ ਤੁਹਾਡੀ ਸੇਵਾ ਦੇ ਵਿੱਚ 24 ਘੰਟੇ ਹਾਜ਼ਰ ਹਾਂ। ਮੇਰੇ ਫੇਸਬੁੱਕ ਪੇਜ ਦੇ ਉੱਤੇ, ਮੇਰੇ ਇੰਸਟਾਗ੍ਰਾਮ ਦੇ ਪੇਜ ਦੇ ਉੱਤੇ ਤੁਸੀਂ ਕੰਮ ਦੱਸ ਸਕਦੇ ਜੇ, ਤਾਂ ਜੋ ਕਈ ਕੰਮ, ਕਿਉਂਕਿ ਪਰਿਵਾਰ ਕਾਫੀ ਵੱਡਾ ਹੈ, ਹਲਕੇ ਦੇ ਵਿੱਚ 190 ਪੰਚਾਇਤ ਨੇ, 13 ਵਾਰਡਾਂ ਨੇ, ਹੋ ਸਕਦਾ ਕਈ ਕਾਰਗੁਜ਼ਾਰੀਆਂ ਮੈਨੂੰ ਪਤਾ ਨਾ ਲੱਗਦੀਆਂ ਹੋਣ, ਇਸ ਕਰਕੇ ਮੈਨੂੰ ਤੁਹਾਡੀ ਹੈਲਪ ਦੀ ਲੋੜ ਹੈ। ਕਿਸੇ ਨੇ ਥਾਣੇ ਦੇ ਵਿੱਚ ਧੱਕਾ ਹੁੰਦਾ ਜਾਂ ਕਿਸੇ ਦਾ ਤਹਿਸੀਲ ਦੇ ਵਿੱਚ ਜਾਂ ਕਿਸੇ ਦਾ ਕਿਸੇ ਵੀ ਕੰਮ ਦੇ ਵਿੱਚ, ਕਿਉਂਕਿ ਰਜਿਸਟਰੀਆਂ ਦੇ ਵਿੱਚ ਪਹਿਲੇ ਸਮੇਂ ਦੇ ਵਿੱਚ ਕਾਫੀ ਪੈਸਾ ਚੱਲਦਾ ਜੀ। ਰਜਿਸਟਰੀਆਂ ਦੇ ਵਿੱਚ ਜੇ ਕਿਸੇ ਕੋਲ ਕੋਈ ਪੈਸਾ ਮੰਗਦਾ ਜਾਂ ਕਿਸੇ ਵੀ ਦਾਇਰੇ ਦੇ ਵਿੱਚ ਕੋਈ ਕਿਸੇ ਕੋਲ ਪੈਸਾ ਮੰਗਦਾ, ਮੇਰੀ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਮੇਰੇ ਤੱਕ ਕਿਸੇ ਨਾ ਕਿਸੇ ਤਰ੍ਹਾਂ ਮੈਸੇਜ ਜ਼ਰੂਰ ਪਹੁੰਚਾਇਆ ਕਰੋ। WhatsApp ਦੇ ਥਰੂ, ਇੰਸਟਾ ਦੇ ਥਰੂ, ਫੇਸਬੁੱਕ ਦੇ ਥਰੂ, ਕਿਸੇ ਵੀ ਤਰ੍ਹਾਂ ਮੇਰੇ ਤੱਕ ਮੈਸੇਜ ਜ਼ਰੂਰ ਤਾਂ ਪਹੁੰਚਾਇਆ ਕਰੋ, ਤਾਂ ਜੋ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਇੱਕ ਹੱਸਦਾ ਵਸਦਾ punjab ਬਣਾਉਣ ਦਾ ਸੁਪਨਾ ਚੁਣਿਆ ਹੈ, ਅਸੀਂ ਉਹਦਾ ਹਿੱਸਾ ਬਣ ਸਕੀਏ, ਅਸੀਂ ਕਰਪਸ਼ਨ ਨੂੰ ਖਤਮ ਕਰ ਸਕੀਏ, ਅਸੀਂ punjab ਨੂੰ ਦੁਬਾਰਾ ਹੱਸਦਾ ਵਸਦਾ punjab ਬਣਾ ਸਕੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਮੇਰੇ ਕਿਸੇ ਵੀ ਭਰਾ ਨੂੰ, ਮੈਂ ਦੁਬਾਰਾ ਬੇਨਤੀ ਕਰਨੀ ਚਾਹੁੰਦਾ, ਕਿਸੇ ਵੀ ਭਰਾ ਨੂੰ ਮੇਰੇ ਨਾਲ ਕੋਈ ਕੰਮ ਹੈ, 5 ਦਿਨ ਮੈਂ ਕਿਉਂਕਿ ਪਿੰਡਾਂ ਦੇ ਵਿੱਚ ਪੰਚਾਇਤਾਂ ਬਣ ਚੁੱਕੀਆਂ ਨੇ, ਪਿੰਡਾਂ ਦੀਆਂ ਪੰਚਾਇਤਾਂ ਦੇ ਵਿੱਚ ਅਸੀਂ ਵੱਧ ਤੋਂ ਵੱਧ ਕਾਰਗੁਜ਼ਾਰੀਆਂ ਕਰਨੀਆਂ ਨੇ। ਪਿੰਡਾਂ ਦੇ ਵਿੱਚ ਛੱਪੜਾਂ ਦੀ ਬਹੁਤ ਬੁਰੀ ਹਾਲਤ ਹੈ, ਸੀਵਰੇਜ ਦੀ ਬਹੁਤ ਬੁਰੀ ਹਾਲਤ ਹੈ, ਗਲੀਆਂ ਦੀ ਬਹੁਤ ਬੁਰੀ ਹਾਲਤ ਹੈ, ਪਿੰਡਾਂ ਦੇ ਵਿੱਚ ਬਹੁਤ ਗੰਦਗੀ ਹੈ। ਤਾਂ ਕਰਕੇ ਮੈਂ ਖੁਦ ਆਪਣੇ ਭਰਾ ਜਿਹੜੇ ਸਤਿਕਾਰਯੋਗ ਸਾਡੇ ਸਰਪੰਚ ਬਣੇ ਨੇ, ਉਹਨਾਂ ਦੇ ਜੋ ਵੀ ਉਹਨਾਂ ਦੇ ਦਿੱਤੇ ਹੋਏ ਕੰਮ ਨੇ, ਜਿਹੜੇ ਪਿੰਡ ਦੀ ਸੰਗਤ ਹੋਊਗੀ, ਭਾਵੇਂ ਕਿਸੇ ਨੇ ਵੋਟ ਪਾਈ ਭਾਵੇਂ ਨਹੀਂ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕੰਮ ਕਰਾਂਗੇ। ਇਸ ਕਰਕੇ ਮੈਨੂੰ 5 ਦਿਨ ਪਿੰਡਾਂ ਦੇ ਵਿੱਚ ਜਾਣਾ ਬਹੁਤ ਜ਼ਰੂਰੀ ਹੈ, ਪਰ 2 ਦਿਨ ਮੈਂ ਸੰਗਤ ਦੀ ਸੇਵਾ ਦੇ ਵਿੱਚ ਹਲਕੇ ਦੇ ਵਿੱਚ ਹਾਜ਼ਰ ਹੋਇਆ ਕਰੂੰਗਾ। ਦੁਬਾਰਾ ਬੇਨਤੀ ਕਰਦਾ, ਵੀਰਵਾਰ ਦੇ ਵੀਰਵਾਰ 9 ਤੋਂ 12 ਫਤਿਹਗੜ੍ਹ ਚੂੜੀਆਂ ਦਫ਼ਤਰ, ਫਤਿਹਗੜ੍ਹ ਸ਼ਹਿਰ ਦਫ਼ਤਰ ਦੇ ਵਿੱਚ ਬੈਠਿਆ ਕਰਾਂਗੇ। ਜਿੰਨੀਆਂ ਵੀ ਤੁਹਾਡੀਆਂ ਮੁਸ਼ਕਲਾਂ ਇੱਥੇ ਬੈਠ ਕੇ ਸੁਣ ਕੇ ਹੱਲ ਕਰਿਆ ਕਰਾਂਗੇ। ਔਰ ਸ਼ਨੀਵਾਰ ਅਲੀਵਾਲ ਦਫ਼ਤਰ 9 ਤੋਂ 12, ਅਲੀਵਾਲ ਦਫ਼ਤਰ 9 ਤੋਂ 12 ਬੈਠਿਆ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।